ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਆਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਆਂ ਪਿੰਡ ਕੋਹਾਲੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਇਸ ਘਰ ਚੋਂ ਆਪਣੀ ਪਹਿਲੀ ਵੀਡੀਓ ਬਣਨ ਜਾ ਰਹੀ ਆ। ਦੋ ਪਸ਼ੂ ਸੇਲ ਕਰਨੇ ਆ, ਦੋਵੇਂ ਸੂਈਆਂ ਸਵਾਈਆਂ ਵਹਿੜਾਂ ਜੀ, ਬਹੁਤ ਸੋਹਣੀਆਂ ਸੁਨੱਖੀਆਂ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ। ਆਪਾਂ ਹਰ ਵਾਰ ਬੇਨਤੀ ਕਰਦੇ ਆਂ, ਕਿਸੇ ਭੈਣ ਭਰਾ ਨੇ YouTube ਤੋਂ, ਕਿਸੇ ਵੀ ਚੈਨਲ ਤੋਂ ਕੋਈ ਵੀ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ, ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਉਲਾਂਭਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਵਹਿੜਾਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਜੀ?
ਵਧੀਆ, ਠੀਕ ਠਾਕ ਵੀਰ ਜੀ।
ਠੀਕ ਹੈ ਜੀ, ਪਹਿਲੀ ਵੀਡੀਓ ਲੱਗੀ?
ਪਹਿਲੀ ਵੀਡੀਓ ਭਾਜੀ।
ਠੀਕ ਹੈ ਜੀ। ਤੇ ਵਪਾਰ ਦਾ ਕੰਮ ਆ ਜੀ ਆਪਣਾ?
ਹਾਂਜੀ, ਹਾਂਜੀ।
ਠੀਕ ਹੈ, ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਐਡਰੈਸ ਆਪਣਾ ਪਿੰਡ ਕੋਹਾਲੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੀ।
ਠੀਕ ਹੈ ਜੀ। ਹਾਂਜੀ। ਨਾਮ ਕੀ ਹੈ ਜੀ?
ਇੰਦਰਜੀਤ ਸਿੰਘ।
ਠੀਕ ਆ। ਹਾਂਜੀ। ਤੇ ਫੋਨ ਨੰਬਰ ਦੱਸ ਦਿਓ ਜੀ।
790 81923।
ਠੀਕ ਹੈ ਜੀ।
ਹਾਂਜੀ।
ਸਹੀ ਆ, ਤੇ ਬਾਕੀ ਸਕਰੀਨ ਤੇ ਨੰਬਰ ਲਿਖ ਦਾਂਗੇ। ਹੁਣ ਆਪਾਂ ਸ਼ੁਰੂਆਤ ਕਰਦੇ ਆਂ। ਆ ਵੱਡੀ ਆ ਵਹਿੜ ਹਨਾ?
ਹਾਂਜੀ ਭਾਈ।
ਜਰਸੀ 'ਚ ਆ ਜਾਂਦੀ ਆ। ਕਦੋਂ ਕੁ ਦੀ ਸੂਈ ਆ ਵੀਰ ਜੀ ਇਹ?
ਇਹਨੂੰ ਭਾਜੀ ਹੋ ਗਏ 10-15 ਦਿਨ ਸੂਈ ਨੂੰ।
ਠੀਕ ਆ, ਮਗਰ ਬੱਚਾ ਕੀ ਇਹਦੇ?
ਇਹਦੇ ਮਗਰ ਵੱਛਾ ਜੀ।
ਵੱਛਾ ਮਗਰ ਜਿਹੜਾ ਖੜਾ ਇਹ ਆ?
ਹਾਂਜੀ, ਹਾਂਜੀ।
ਆਹ ਵੱਛਾ ਜੀ ਇਹਦਾ, ਆਹ ਵੇਖੋ ਜੀ। ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਵੀਰ ਜੀ, ਉਦਾਂ ਕਹਿਣ ਨੂੰ ਜਿੰਨਾ ਮਰਜ਼ੀ ਕਹਿ ਦੋ, ਜਿਹੜਾ ਉਦਾਂ 10 ਲੀਟਰ, 9 ਲੀਟਰ ਦੀ ਗਾਰੰਟੀ ਦਿੰਦੇ ਠੰਡਾ ਕਰਕੇ।
ਠੀਕ ਹੈ, 9 ਲੀਟਰ ਦੀ ਗਾਰੰਟੀ। ਠੀਕ ਹੈ ਜੀ, ਸਹੀ ਹੈ। ਤੇ ਰੱਸੀ ਪਾ ਕੇ ਚਵਾਈ ਹੁੰਦੀ ਕਿ ਕਿੱਦਾਂ ਜੀ?
ਨਹੀਂ, ਉਦਾਂ ਹੀ ਭਾਈ, ਠੰਡੀ ਠਾਰ, ਉਦਾਂ ਜਿੱਦਾਂ ਮਰਜ਼ੀ।
ਆਹ ਵੇਖੋ ਜੀ, ਕਰੋ ਚੈੱਕ।
ਜਿੱਦਾਂ ਮਰਜ਼ੀ ਕਰੋ।
ਠੀਕ ਹੈ, ਲੈ ਜਾਓ, ਕੋਈ ਨਹੀਂ ਭਾਜੀ।
ਬੋਲਾਂ ਭਾਈ।
ਹਾਂਜੀ, ਵੱਡੀ ਆ ਵਹਿੜ, ਬਾਕੀ ਸੋਹਣੀ ਸੁਨੱਖੀ ਆ। ਇਸ ਟਾਈਮ ਤੇ ਵੀਰ ਨੇ ਦੱਸਿਆ ਕਿ 9 ਕਿਲੋ ਦੁੱਧ ਜਿਹੜਾ ਇਹਦੇ ਕੋਲ ਹਾਜ਼ਰ ਆ ਜੀ। ਮਗਰ ਵੱਛਾ ਜੀ ਇਹਦੇ। ਆ ਜਾਓ, ਮੋੜ ਲਿਓ। ਕਰੋ ਚੈੱਕ। ਬਾਕੀ ਕੱਦ ਕਾਠ ਵੱਲੋਂ ਦੁੱਧ ਚੰਗੇ ਵਾਲੀ ਆ ਵਹਿੜ ਹਨਾ। ਕੱਦ ਕਾਠ ਵੱਲੋਂ ਤੇ ਵੱਧ ਦੁੱਧ ਵਾਲੀ ਲੱਗਦੀ ਏ।
ਕੱਦ ਪੂਰਾ ਭਾਈ।
ਤੇ ਇਹ ਸੂਆ ਇਹਦਾ ਕਿੰਨਵਾਂ ਜੀ?
ਸੂਆ ਭਾਈ ਤੀਜਾ ਵਾ, ਪਰ ਆਈ ਆ, ਰੁਲੀ ਆਈ ਆ ਵੈੜ, ਪਹਿਲਾਂ ਸਾਂਭੀ ਨਹੀਂ ਕਿਸੇ ਨੇ।
ਬਾਕੀ ਦੁੱਧ ਤੇ ਉਦਾਂ 20 ਲੀਟਰ ਵਾਲੀ ਜਾਪਦੀ ਆ ਵਹਿੜ, ਜਿੱਡੀ ਵੱਡੀ ਆ, ਇਹਨੂੰ ਚੋਣਾ ਚਾਹੀਦਾ ਇੰਨਾ ਜੀ। ਹਾਂਜੀ, ਠੀਕ ਆ। ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਭਾਜੀ, ਕਰਾਉਣ ਨੂੰ 45 ਕਰਾ ਲੇ, 40 ਕਰਾ ਲੇ।
ਹਾਂਜੀ।
ਜਿਹੜੀ ਪੱਕੀ 35।
ਠੀਕ ਆ, ਛੋੜ ਕਰ ਦੋਗੇ ਜੀ?
ਉਹ ਮਾਣ ਤਾਣ ਹੋ ਜੂ।
ਬਾਕੀ ਫੋਨ ਲਾਵੇ ਕੋਈ, ਪਹਿਲੀ ਵੀਡੀਓ ਆ, ਵੀਰ ਦਾ ਹੌਸਲਾ ਵਧਾਇਓ। ਬਾਕੀ ਥਣ ਸੋਹਣੇ ਲੱਗੇ ਆ ਜੀ। ਇਸ ਟਾਈਮ ਤੇ 9 ਕਿਲੋ ਦੁੱਧ ਆ ਇਹਦੇ ਕੋਲ। ਤੇ ਦੂਜੇ ਨੰਬਰ ਵਾਲੀ ਜਿਹੜੀ?
ਇਹ ਭਾਜੀ ਇਹਦੇ ਕੋਲ 11 ਲੀਟਰ ਦੁੱਧ ਆ ਤੇ ਠੰਡਾ ਕਰਕੇ 10 ਲੀਟਰ ਦੀ ਗਾਰੰਟੀ।
ਠੀਕ ਆ, ਸਾਹੀਵਾਲ।
ਸਾਹੀਵਾਲ।
ਠੀਕ ਹੈ ਜੀ।
ਮਗਰ ਵੱਛੀ ਆ।
ਵੱਛੀ ਮਗਰ ਆ, ਆਹ ਵੱਛੀ ਆ ਜੀ ਇਹਦੀ।
ਆਹ ਵੇਖੋ ਜੀ, ਤੇ 9 ਕਿਲੋ ਹੁਣ?
ਨਹੀਂ, ਇਹ ਉਹਦੇ ਥੱਲੇ 9 ਆ, ਇਹਦੇ ਥੱਲੇ 11 ਲੀਟਰ, 10 ਦੀ ਗਰੰਟੀ ਨਾਲ।
ਅੱਛਾ, 11 ਲੀਟਰ। ਤੋਰੋ ਜੀ ਇਹਨੂੰ ਵੀ। ਵੇਖੋ ਜੀ, ਇਹ ਵੀ ਸੂਈ ਆ ਤਾਜੀ, ਮੈਲਾ ਇਹਦੇ ਮਗਰ ਲੱਗਾ ਜੀ। ਵੇਖੋ, ਕਰੋ ਚੈੱਕ, ਥਣ ਥੁਣ ਸੋਹਣੇ ਲੱਗੇ ਆ। ਸਾਹੀਵਾਲ ਆ, ਬਾਕੀ ਦੁੱਧ ਇਹਦਾ ਚਿੱਟਾ ਹੋਣਾ ਜੀ। ਕੱਦ ਕੋਈ ਜ਼ਿਆਦਾ ਵੱਡਾ ਨਹੀਂ, ਨਾਰਮਲ ਜਿਹਾ ਕੱਦ ਆ, ਜਿੱਡਾ ਕੁ ਆਮ ਜਰਸੀਆਂ ਦਾ ਕੱਦ ਹੁੰਦਾ ਓਡੀ ਕੁ ਆ ਜੀ ਇਹ। ਬਾਕੀ ਥਣ ਜਿਹੜੇ ਲੱਗੇ ਆ, ਬਹੁਤ ਸੋਹਣੇ ਲੱਗੇ ਆ। ਕਰੋ ਚੈੱਕ, ਜਾਣ ਦੋ। ਆਹ ਵੇਖੋ, ਥਣ ਦੀ ਕੁਆਲਿਟੀ ਚੈੱਕ ਕਰ ਲਓ, ਬੜੀ ਸੋਹਣੀ ਆ। ਲੇਵਾ ਵੀ ਚੰਗਾ ਸੋਹਣਾ ਤਿਆਰ ਕੀਤਾ ਜੀ। 11 ਕਿਲੋ ਦੁੱਧ ਦੱਸਿਆ ਇਹਦੇ ਕੋਲ। ਕਈ ਨਾ ਕਹਿੰਦੇ ਹੁੰਦੇ ਵੀ ਮੇਰੇ ਕੱਦ ਤੇ ਨਾ ਜਾਈਂ, ਮੇਰੇ ਗੁਣ ਵੇਖੀਂ। ਉਹ ਦੂਜੀ ਦਾ ਕੱਦ ਇਹਦੇ ਨਾਲੋਂ ਵੱਡਾ ਤੇ ਦੁੱਧ ਇਹਦੇ ਕੋਲ ਜ਼ਿਆਦਾ ਜੀ।
ਮਾਰੇ ਮਾਰੇ।
ਇਹ ਕਿੰਨਾ ਕੁ ਚਵਾ ਜੂ ਭਾਜੀ ਦੁੱਧ?
ਭਾਜੀ, ਦੁੱਧ ਤੇ 15 ਚਵਾ ਜੂ।
ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਕਰਨਾ ਜੀ ਮੁੱਲ ਇਹਦਾ?
ਮੁੱਲ ਕਰਾਉਣ ਨੂੰ ਭਾਜੀ 40 ਕਰਾ ਲਓ, 42 ਕਰਾ ਲਓ, ਜਿਹੜੀ ਹਾਜ਼ਰ ਨਾਜ਼ਰ 35 ਦੀ।
ਛੋੜ ਹੋ ਜੂਗੀ?
ਉਹ ਮਾਣ ਤਾਣ ਹੋ ਜੂ।
ਜੇ ਕਿਸੇ ਨੂੰ ਜੋੜਾ ਹੀ ਪਸੰਦ ਆ ਗਿਆ ਤੇ?
ਜੋੜਾ ਹੀ ਭਾਜੀ ਮਿਲ ਜੂ।
ਕਰ ਦੋਗੇ ਮਾਣ ਤਾਣ ਵੱਧ?
ਮਾਣ ਤਾਣ ਹੋ ਜੂ ਭਾਜੀ।
ਠੀਕ ਹੈ ਜੀ। ਕਰਨੀ ਕੋਈ ਗੱਲਬਾਤ ਹੋਰ ਜੀ?
ਬਸ ਜੀ, ਹੋਰ ਬਾਕੀ ਐਡਰੈਸ ਤੁਹਾਨੂੰ ਦੱਸਤਾ ਜੇ।
ਠੀਕ ਹੈ ਜੀ। ਲਾ ਲਿਓ ਵੀਰ ਨੂੰ ਫੋਨ, ਦੋ ਹੀ ਵੈੜਾਂ ਸੇਲ ਕਰਨੀਆਂ ਜੇ, ਸੂਈਆਂ ਸਵਾਈਆਂ ਹੈਗੀਆਂ। ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।